ਦੋ ਈਰਖਾ, ਹੋ ਜਾਓ ਇਕੱਠੇ, ਟੂਰਨਾਮੈਂਟ ਦਾ ਇਕੱਠਾ ਕੇ ਕਰਾ ਲਓ ਯਾਰ। ਆਸਟ੍ਰੇਲੀਆ 'ਚ ਵੀ ਮੇਰੀ ਗੱਲ ਹੋਈ, ਉੱਥੇ ਪ੍ਰਮੋਟਰ ਸੇ ਬਾਰਾਂ ਕਲੱਬ ਇਕੱਠੇ ਹੋਏ ਸੀ। ਮੈਂ ਕਿਹਾ ਯਾਰ, ਨਾਲੇ ਤੁਸੀਂ ਪਲੇਅਰਾਂ ਨੂੰ ਪੈਸੇ ਦਿੰਦੇ ਆ, ਨਾਲੇ ਉਹਨਾਂ ਤੋਂ ਗਾਲਾਂ ਲੈਂਦੇ, ਨਾਲੇ ਛਿੱਤਰ ਖਾਂਦੇ, ਤੁਹਾਡੇ ਦਿਮਾਗ ਕਿਉਂ ਖਰਾਬ ਆ? ਉਹ ਯਾਰ ਗੇਮ ਆ, ਗੇਮ ਨੂੰ ਗੇਮ ਬਣਾ ਕੇ ਰੱਖੋ। ਗੇਮ ਦੇ ਨਿਯਮ ਆ, ਨਿਯਮਾਂ ਨੂੰ ਮੰਨੋ। ਆ ਨਿਯਮ ਦਾ ਹੀ ਰੌਲਾ ਸੀ, ਰੈਫਰੀ ਨੇ ਫੈਸਲਾ ਦੇਤਾ, ਮੰਨਣ ਨੂੰ ਤਿਆਰ ਨਹੀਂ ਹੈ। ਕਿਹੜੀ ਖੇਡ ਆ, ਕਿਹੜੇ ਖਿਡਾਰੀ ਆ ਇਹ, ਕਿਹਨੇ ਸਿਖਾਈ ਆ ਖੇਡ? ਫੇਰ ਵੀ ਕਮੇਟੀ ਨੇ ਵਧੀਆ ਫੈਸਲਾ ਕੀਤਾ ਮੇਰੇ ਨਾਲ। ਚਲੋ ਕਮੇਟੀ ਨੇ ਕੋਈ ਸਟੈਂਡ ਤਾਂ ਲਿਆ ਵੀ ਜਿਹਨੇ ਖੇਡਣਾ ਖੇਡੋ, ਨਹੀਂ ਖੇਡਣਾ ਜਾਓ। ਨਹੀਂ ਕਮੇਟੀਆਂ ਤਾਂ ਮਿੰਨਤਾਂ ਹੀ ਕਰੀ ਜਾਂਦੀਆਂ। ਦੂਜੀ ਇੱਕ ਗੱਲ ਮੇਰੀ ਪ੍ਰਸ਼ਾਸਨ ਨੂੰ ਵੀ ਹੈ। ਅੱਜ ਪ੍ਰਸ਼ਾਸਨ ਨੇ ਇੱਥੇ ਹਦਾਇਤ ਕੀਤੀ ਆ ਕਿ ਛੇ ਜਾਂ ਸੱਤ ਵਜੇ ਨੂੰ ਟੂਰਨਾਮੈਂਟ ਖਤਮ ਹੋ ਜੇ। ਬੜੀ ਦੇਰ ਬਾਅਦ ਪ੍ਰਸ਼ਾਸਨ ਜਾਗਿਆ। ਕਈ ਕੰਮ ਪ੍ਰਸ਼ਾਸਨ ਦੇ ਇਹੋ ਜਿਹੇ ਆ ਜਿੱਥੇ ਪੈਸਿਆਂ ਦੀ ਲੋੜ ਹੁੰਦੀ ਆ, ਉਹ ਪੈਸੇ ਨਾਲ ਹੁੰਦੇ ਹੁੰਦੇ ਆ। ਪਰ ਕਈ ਕੰਮ ਆ ਜਿੱਥੇ ਪੈਸੇ ਨਾਲ ਪੈਸੇ ਦੀ ਲੋੜ ਨਹੀਂ, ਉਹ ਪ੍ਰਸ਼ਾਸਨ ਚਲਾਉਣ ਦੇ ਨਾਲ ਹੁੰਦੇ ਆ। ਜਿਵੇਂ ਇੱਕ ਛੋਟੀ ਜਿਹੀ ਗੱਲ ਆ, ਜਿਹੜੀ ਗੱਲ ਤੇ ਹੁਣ ਆਇਆ ਪ੍ਰਸ਼ਾਸਨ। ਭਰਾਵੋ, ਅਸੀਂ ਪਹਿਲਾਂ ਕਹਿੰਦੇ ਆ ਕਿ ਜਿਹੜੇ ਟੂਰਨਾਮੈਂਟ ਵੀ ਕਰਾਉਂਦੇ ਆ ਤੇ ਤੁਸੀਂ ਮਨਜ਼ੂਰੀ ਦਿੰਦੇ ਆ, ਉਹਨਾਂ ਤੇ ਟਾਈਮ ਬਾਉਂਡ ਕਰ ਦਿਓ ਕਿ ਸੱਤ ਵਜੇ ਨੂੰ ਟੂਰਨਾਮੈਂਟ ਬੰਦ ਹੋਵੇ। ਜੇ ਨਹੀਂ ਬੰਦ ਤੇ ਕਮੇਟੀ ਨੂੰ ਇੱਕ ਲੱਖ ਰੁਪਇਆ ਜੁਰਮਾਨਾ ਲਾ ਦਿਓ। ਨਾਲੇ ਸਰਕਾਰ ਦਾ ਫੰਡ ਵਧੂਗਾ, ਨਾਲੇ ਕਮੇਟੀ ਨੂੰ ਫਿਕਰ ਹੋਊਗਾ, ਨਾਲੇ ਪਲੇਅਰਾਂ ਨੂੰ। ਤੇ ਕਮੇਟੀ ਵਾਲੇਗਾ ਪਲੇਅਰਾਂ ਨੂੰ ਕਹਿਣਗੇ ਜੇ ਇਸ ਟਾਈਮ ਟੂਰਨਾਮੈਂਟ ਖਤਮ ਨਹੀਂ ਹੋਇਆ, ਅਸੀਂ ਤੁਹਾਡੇ ਨਾਮ ਕੱਟ ਲੈਣੇ ਆ ਜੇ ਤੁਸੀਂ ਟਾਈਮ ਨਾਲ ਨਹੀਂ ਆਏ। ਉਹ ਯਾਰ, ਆਪਾਂ ਹਨੇਰੇ ਦੇ ਵਿੱਚ ਮਰਦੇ ਆ, ਟਾਈਮ ਨਾਲ ਟੂਰਨਾਮੈਂਟ ਨਹੀਂ ਕਰਾ ਸਕਦੇ ਤੇ ਇੱਥੇ ਵੀ ਨਹੀਂ ਲੱਗਦੇ। ਮੈਂ ਤਾਂ ਪ੍ਰਸ਼ਾਸਨ ਨੂੰ ਹਮੇਸ਼ਾ ਹੀ ਅਪੀਲ ਕਰਦਾ ਉਹ ਯਾਰ, ਕਿਤੇ ਤਾਂ ਸਖਤੀ ਕਰ ਦੋ। ਅੱਧੀ ਅੱਧੀ ਰਾਤ ਹੀ ਤੁਰੇ ਫਿਰਦੇ ਆ, ਪਤਾ ਨਹੀਂ। ਚਲੋ ਹਾਲਾਤਾਂ ਨੂੰ ਛੱਡੋ, ਹਨੇਰੇ ਦੇ ਵਿੱਚ ਧੁੰਦ ਪੈਂਦੀ ਆ, ਕੋਈ ਸਕੂਟਰ ਮੋਟਰਸਾਈਕਲ ਇੱਕ ਦੂਜੇ 'ਚ ਵੱਜਿਆ, ਡਿੱਗ ਪਿਆ, ਐਕਸੀਡੈਂਟ ਹੋ ਕੇ ਮਰ ਗਿਆ। ਕੀ ਖੇਡ ਹੈ, ਕੀ ਖੱਟ ਲਿਆ ਸੀ ਇੱਥੋਂ? ਇਹ ਮੈਂ ਇੱਕ ਦਲੀਲ ਦਿੱਤੀ ਤੇ ਇੱਕ ਬਾਈ ਨੇ ਮੂਹਰੋਂ ਜਵਾਬ ਦਿੱਤਾ, ਬਹੁਤ ਸੋਹਣਾ ਦਿੱਤਾ। ਕਹਿੰਦਾ ਡੀਬੀ ਸਾਹਿਬ, ਗੱਲ ਤਾਂ ਤੁਹਾਡੀ ਬਹੁਤ ਵਧੀਆ, ਪਰ ਕਈ ਟੂਰਨਾਮੈਂਟ ਵਾਲੇ ਇਹੋ ਜਿਹੇ ਆ, ਉਹ ਕਹਿਣਗੇ ਯਾਰ ਸਾਡਾ ਟੂਰਨਾਮੈਂਟ ਤਾਂ ਰਾਤ ਦੇ ਬਾਰਾਂ ਇੱਕ ਜਾਊਗਾ, ਜੁਰਮਾਨਾ ਭਰ ਦਿੰਦੇ ਲੱਖ ਰੁਪਈਏ ਦਾ। ਉਹ ਲੱਖ ਦਾ ਜੁਰਮਾਨਾ ਭਰਨ ਵਾਲੇ ਬਹੁਤ ਬੈਠੇ ਆ। ਮੈਂ ਕਿਹਾ ਬਾਈ ਜੀ, ਫਿਰ ਉੱਥੇ ਸਿਸਟਮ ਹੋਰ ਵਰਤ ਲਓ ਵੀ ਹਰ ਪੰਜ ਮਿੰਟ ਦਾ ਲੱਖ ਰੁਪਈਆ ਲਾਈ ਚਲੋ, ਕਿੰਨਾ ਕੁ ਚੱਲ ਚੱਲਣਗੇ, ਪੰਜਾਂ ਮਿੰਟਾਂ ਬਾਅਦ ਲੱਖ ਪਾਈ ਚਲੋ। ਬਾਹਰਲੇ ਸਿਸਟਮ ਦੇ ਵਿੱਚ ਸਮਾਜ ਨੂੰ ਜਾਂ ਕਾਸੇ ਨੂੰ ਕਾਹਦੇ ਨਾਲ ਕੰਟਰੋਲ ਕੀਤਾ? ਜੁਰਮਾਨਿਆਂ ਨਾਲ। ਜੇ ਗਲਤ ਡਰਾਈਵਿੰਗ ਕਰਦੇ ਜੁਰਮਾਨਾ, ਗਲਤ ਸਾਈਡ ਪਾਰਕਿੰਗ ਕੀਤੀ ਜੁਰਮਾਨਾ, ਸ਼ਰਾਬ ਪੀ ਕੇ ਚਲਾਉਂਦੇ ਜੁਰਮਾਨਾ, ਟਾਈਮ ਤੇ ਨਹੀਂ ਆਏ ਜੁਰਮਾਨਾ। ਜਦੋਂ ਸੌ ਡਾਲਰ ਕਮਾਉਣਾ ਹੁੰਦਾ ਨਾ ਤੇ ਅੱਸੀ ਜੁਰਮਾਨਾ ਹੋ ਜਾਣ, ਤੇ ਦੋ ਕੁ ਵਾਰ ਜਦੋਂ ਅੱਸੀ ਅੱਸੀ ਜੁਰਮਾਨਾ ਹੁੰਦਾ, ਬੈਠਾ ਖੜਾ ਮੇਰੇ ਕੋਲ ਜਾ ਕੇ ਇਹਨਾਂ ਨੂੰ ਪੁੱਛ ਲਓ ਵੀ ਜਦੋਂ ਉੱਥੇ ਪੀਤੀ।